ਘੜੀ ਘੜੀ ਪਾਣੀ ਪੀਨੀ ਆ, ਹੁਣ ਤੇਰੇ ਬੁੱਲ ਸੁੱਕਣ ਡਏ ਨੇ। ਜਿੰਨਾ ਚਿਰ ਸ਼ਦਾਈ ਗਿਆ ਆਉਂਦਾ ਨਹੀਂਗਾ, ਜਾਨ ਤੇ ਮੁੱਕੀ ਰਹਿਣੀ ਆ।
ਮੰਮੀ, ਕੀ ਬੋਲਣ ਦੇ ਹੋ?
ਕੁਛ ਨੀ ਪੁੱਤ, ਓਦਾਂ ਹੀ ਕਹਿਣ ਡਈ ਆ। ਮੈਂ ਪਿੰਦਰ ਨੂੰ ਕਿਹਾ ਪੁੱਤ ਟਾਈਮ ਨਾਲ ਆ ਜੀਂ, ਤਾਂ ਆਂਦਾ ਸੀ ਆ ਜਾਵਾਂਗਾ।
ਆ ਲਓ ਤੇਲ ਤੇ ਲਿਆਓ, ਮੈਂ ਲਾ ਦਾਂ।
ਚੱਲ ਕੋਈ ਨੀ ਪੁੱਤ, ਮੈਂ ਲਾ ਲੈਨੀ ਹੈ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਪੁੱਤ, ਕਿਹੜੀ ਕਰਨੀ, ਦੱਸ ਮੇਰੀ ਧੀ।
ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਜੇ ਕੋਈ ਤੁਹਾਡੀ ਆਪਣੀ ਧੀ ਹੁੰਦੀ ਤੇ ਉਹਦੇ ਤੋਂ ਵੀ ਤੁਸੀਂ ਗੱਲਾਂ ਲੁਕਾਉਂਦੇ?
ਲੈ ਪੁੱਤ, ਇਹ ਕਿਹੜੀ ਗੱਲ ਕੀਤੀ? ਤੂੰ ਮੇਰੀ ਧੀ ਆ, ਤੇਰੇ ਕੋਲ ਮੈਂ ਕਿਹੜੀ ਗੱਲ ਲੁਕਾਈ ਆ ਪੁੱਤ?
ਪਰ ਨਹੀਂ ਨਾ, ਤੁਸੀਂ ਮੈਨੂੰ ਆਪਣੀ ਧੀ ਨਹੀਂ ਸਮਝਦੇ, ਤੁਸੀਂ ਮੈਨੂੰ ਸਮਝਿਆ ਆਪਣੀ ਨੂੰਹ। ਘਰ ਵਿੱਚ ਪਤਾ ਨਹੀਂ ਕੀ ਚੱਲਣ ਡਿਆ ਵਾ। ਸਾਰੇ ਜਾਣੇ ਇੱਕ ਦੂਜੇ ਦੇ ਨਾਲ ਗੱਲ ਕਰਦੇ ਰਹਿੰਦੇ, ਮੈਨੂੰ ਤੇ ਕੋਈ ਕੁਝ ਦੱਸਦਾ ਨਹੀਂ ਆ। ਤੇ ਪਿੰਦਰ ਵੀ ਹਰ ਵਕਤ ਸੜੇ ਰਹਿੰਦੇ ਨੇ। ਕੋਈ ਨਾ ਕੋਈ ਗੱਲ ਹੋਈ ਆ ਤੇ ਤਾਂ ਹੀ ਆ ਨਾ, ਪਹਿਲਾਂ ਤੇ ਕਦੇ ਇਹੋ ਜਿਹਾ ਕੋਈ ਕੰਮ ਹੋਇਆ ਨਹੀਂ ਸੀ। ਜਿੱਦਣ ਦੇ ਆਪਾਂ ਮਾਸੀ ਕੋਲੋਂ ਆਏ ਆ ਨਾ, ਉਦਣ ਦਾ ਸਾਰਾ ਕੁਝ ਬਦਲਿਆ ਵਾ। ਤੁਸੀਂ ਨਹੀਂ ਮੈਨੂੰ ਆਪਣੀ ਧੀ ਸਮਝਦੇ।
ਨਾ ਪੁੱਤ, ਤੈਨੂੰ ਤਾਂ ਮੈਂ ਆਪਣੀਆਂ ਧੀਆਂ ਤੋਂ ਵੀ ਵੱਧ ਸਮਝਦੀ ਆ। ਇਹ ਤੂੰ ਕਿੱਦਾਂ ਦੀ ਗੱਲ ਕੀਤੀ ਹੈ ਮੇਰੀ ਧੀ ਨੇ?
ਤੇ ਫਿਰ ਮੈਨੂੰ ਵੀ ਦੱਸੋ ਨਾ ਵੀ ਕੀ ਗੱਲ ਹੋਈ ਆ, ਹੋ ਸਕਦਾ ਕੋਈ ਨਾ ਕੋਈ ਹੱਲ ਹੋ ਜੇ।
ਲੈ ਪੁੱਤ, ਜੇ ਕੋਈ ਗੱਲ ਹੋਵੇ ਤਾਂ ਭਲਾ ਬਾਊ ਤੈਨੂੰ ਮੈਂ ਦੱਸਾਂ ਨਾ? ਤੂੰ ਤੇ ਨਿਆਣਿਆਂ ਵਾਲੇ ਕੰਮ ਕਰਨੀ ਆ। ਕੋਈ ਗੱਲ ਨੀ ਗੀ, ਓਦਾਂ ਹੀ ਗਰਮੀ ਬੜੀ ਆ ਤੇ ਉਹ ਵੀ ਚੱਲ ਜਾਂਦਾ ਮੁੰਡਿਆਂ ਮਾਂਡਿਆਂ ਨਾਲ, ਤੇ ਮੈਂ ਗੁੱਸੇ ਹੁੰਨੀ ਵੀ ਪੁੱਤ ਨਾ ਜਾਇਆ ਕਰ। ਤੈਨੂੰ ਪਤਾ ਤਾਂ ਹੈਗਾ ਮੈਂ ਉਹਨੂੰ ਕਦੀ ਨਿਕਲਣ ਹੀ ਨਹੀਂ ਦਿੱਤਾ ਹੈਗਾ।
ਮੰਮੀ, ਮੈਨੂੰ ਪਰਚਾਓ ਨਾ, ਮੈਂ ਨਿਆਣੀ ਨਹੀਂ ਹੈਗੀ ਵੀ ਜਿੱਧਰ ਤੁਸੀਂ ਮੈਨੂੰ ਆਰੇ ਲਾਓਗੇ ਮੈਂ ਉੱਧਰ ਲੱਗ ਜਾਵਾਂਗੀ। ਮੈਨੂੰ ਨਾ ਗੱਲ ਦੱਸੋ ਵੀ ਗੱਲ ਕੀ ਹੈ ਵਿੱਚੋਂ।
ਨਾ ਪੁੱਤ, ਤੂੰ ਵੀ ਜਿੱਦ ਹੀ ਕਰਕੇ ਬਹਿ ਗਈ ਆ। ਕੋਈ ਵੀ ਕੰਮ ਮੈਂ ਕਰਨੀ ਆ ਨਾ, ਤੇਰੀ ਸਲਾਹ ਨਾਲ ਕਰਨੀ ਆ, ਤੈਨੂੰ ਪੁੱਛ ਕੇ ਕਰਨੀ ਆ। ਕਦੀ ਦੱਸ ਮੈਂ ਤੇਰੇ ਤੋਂ ਬਗੈਰ ਕੋਈ ਕੰਮ ਕੀਤਾ ਵਾ?
ਮੰਮੀ, ਕਰਦੇ ਹੋ ਮੈਨੂੰ ਪੁੱਛ ਕੇ ਸਾਰੇ ਕੰਮ, ਪਰ ਹੁਣ ਨਹੀਂ ਨਾ ਮੈਨੂੰ ਕੁਝ ਦੱਸਦੇ ਤੁਸੀਂ। ਪਿੰਦਰ ਵੱਲ ਵੇਖ ਲਓ, ਹੁਣ ਉਹ ਵੀ ਸ਼ਰਾਬ ਪੀਣ ਲੱਗ ਪਏ ਨੇ। ਪਹਿਲਾਂ ਤੇ ਕਦੇ ਉਹਨਾਂ ਨੇ ਪੀਤੀ ਨਹੀਂ ਸੀ। ਕੋਈ ਨਾ ਕੋਈ ਇਹਨਾਂ ਨੂੰ ਦੁੱਖ ਹੈਗਾ ਵਾ ਤੇ ਤਾਂ ਹੀ ਆ ਨਾ, ਤੇ ਜਾਂ ਫਿਰ ਪਹਿਲਾਂ ਹੀ ਪੀਂਦੇ ਹੋਣਗੇ, ਤੁਸੀਂ ਮੇਰੇ ਤੋਂ ਪਰਦਾ ਰੱਖਿਆ।
ਨਾ ਪੁੱਤ, ਉਹਨੇ ਨਾ ਤੇ ਪਹਿਲਾਂ ਕਦੀ ਸ਼ਰਾਬ ਪੀਤੀ ਆ, ਪਹਿਲਾਂ ਹੀ ਉਹਦਾ ਚਾਂਸ ਵਾ। ਤੇ ਬਾਕੀ ਰਹਿ ਗਈ ਗੱਲ, ਮੈਂ ਪਹਿਲੀ ਤਾਂ ਦੀ ਚੁੱਕਣੀ ਆ, ਹੁਣ ਵਿਆਹ ਤੋਂ ਬਾਅਦ ਚ ਉਹ ਪੀਣ ਡੈ ਪਿਆ ਤੇ ਮੇਰਾ ਪੁੱਤ ਕੀ ਕਸੂਰ ਆ? ਜਿੱਦਾਂ ਦੀ ਮੈਂ ਉਦਾਂ ਦੀ ਤੂੰ, ਤੂੰ ਵੀ ਤੇ ਪੁੱਤ ਉਹਨੂੰ ਡੱਕ ਹੀ ਸਕਦੀ ਆ।
ਮੇਰੇ ਡੱਕਿਓਂ ਡੱਕੇ ਰਹਿੰਦੇ ਨੇ। ਪਹਿਲਾਂ ਤੇ ਮੇਰੀ ਗੱਲ ਸੁਣ ਲੈਂਦੇ ਸੀ, ਹੁਣ ਤੇ ਉਹ ਕਿਸੇ ਨੂੰ ਵੇਖ ਕੇ ਨਹੀਂ ਖੁਸ਼ ਹੈਗੇ, ਨਾ ਕਿਸੇ ਨੂੰ ਚੱਜ ਤਰ੍ਹਾਂ ਕਵਾਉਂਦੇ ਨੇ। ਹੋਰ ਤੇ ਹੋਰ ਛੱਡੋ, ਤੁਹਾਨੂੰ ਕਿਹੜਾ ਉਹ ਚੰਗੀ ਤਰ੍ਹਾਂ ਬੁਲਾਉਂਦੇ ਨੇ।
ਚੱਲ ਕੋਈ ਨੀ ਪੁੱਤ, ਮੈਂ ਉਹਦੀ ਮਾਂ ਲੱਗਦੀ ਆ, ਨਿਆਣਾ ਵਾ, ਜਦੋਂ ਸਿਆਣਾ ਹੋਊਗਾ ਨਾ ਆਪੇ ਸਮਝ ਆ ਜਾਣੀ ਆ। ਮੈਂ ਨੀ ਕਦੀ ਗੁੱਸਾ ਕੀਤਾ।
ਮੰਮੀ, ਤੁਹਾਨੂੰ ਕੀ ਲੱਗਦਾ ਮੈਨੂੰ ਕੁਝ ਸਮਝ ਨਹੀਂ ਲੱਗਣ ਦੀ? ਜਦੋਂ ਪਿੰਦਰ ਘਰੋਂ ਚੱਲੇ ਸੀ, ਕਿੰਨੀਆਂ ਗੱਲਾਂ ਕੀਤੀਆਂ ਸੀ ਉਹਨਾਂ ਨੇ ਤੁਹਾਨੂੰ।
ਵੀ ਤੁਸੀਂ ਤੇ ਕੁਝ ਕਰਨਾ ਨਹੀਂ, ਮੈਂ ਸੁਣੀ ਸਾਰੀ ਗੱਲ। ਤੁਸੀਂ ਤੇ ਕੁਝ ਕਰਨਾ ਨਹੀਂ, ਹੁਣ ਮੈਨੂੰ ਹੀ ਕੁਝ ਕਰਨਾ ਪੈਣਾ ਵਾ। ਇਹੋ ਜਿਹੀ ਕਿਹੜੀ ਗੱਲ ਆ, ਮੈਨੂੰ ਦੱਸ ਦਿਓ ਵੀ। ਜੇ ਮੈਨੂੰ ਨਹੀਂ ਨਾ ਦੱਸਣਾ, ਫਿਰ ਮੈਂ ਇੱਥੋਂ ਚੱਲ ਜਾਨੀ ਆ।
ਨਵ ਪੁੱਤ, ਮੈਂ ਤੇਰੇ ਅੱਗੇ ਹੱਥ ਜੋੜ ਦਿੰਨੀ ਆ, ਜਾ ਮੇਰੇ ਲਾਗੋਂ ਉੱਠ ਕੇ ਚੱਲ ਜਾ। ਐਵੇਂ ਮੇਰੇ ਕੋਲੋਂ ਨਾ ਕੋਈ ਗੱਲ ਮੂੰਹੋਂ ਨਿਕਲ ਜੇਗੀ, ਫੇਰ ਪੰਗਾ ਪੈ ਜਾਏਗਾ। ਜੇ ਨਹੀਂ ਤੂੰ ਉੱਠਣਾ ਤੇ ਮੈਂ ਉੱਠ ਖਲੋਂਦੀ ਆਂ।
ਕਿਹੜੀ ਗੱਲ ਮੰਮੀ ਤੁਸੀਂ ਉੱਠ ਖਲੋਂਦੇ ਹੋ? ਮੈਨੂੰ ਗੱਲ ਦੱਸੋ ਜਿਹੜੀ ਵੀ ਗੱਲ ਹੈਗੀ ਹੈ। ਜਿਹੜੀਆਂ ਤੁਸੀਂ ਗੱਲਾਂ ਕਰਨੀਆਂ ਨਾ, ਉਹ ਵੀ ਚਾਰ ਕਰ ਲਓ, ਤੇ ਮੈਂ ਪੁੱਛੇ ਤੋਂ ਬਗੈਰ ਨਹੀਂ ਇੱਥੋਂ ਜਾਣਾ।
ਨਹੀਂ, ਮੈਂ ਕਾਹਨੂੰ ਮਾੜੇ ਕਰਮਾਂ ਨੂੰ ਤੇਰੇ ਕੋਲ ਤੇਲ ਮੰਗਾ ਬੈਠੀ, ਐਵੇਂ ਪੰਗਾ ਹੀ ਪਾ ਲਿਆ, ਇਹਨਾਂ ਤੇ ਮੈਂ ਆਪੇ ਫੜ ਕੇ ਪੁੱਤ ਲੈ ਆਉਂਦੀ।
ਚਲੋ ਠੀਕ ਹੈ ਫਿਰ, ਨਹੀਂ ਨਾ ਦੱਸਣਾ ਤੇ ਤੁਹਾਡੀ ਮਰਜ਼ੀ। ਐਵੇਂ ਉੱਤੋਂ ਉੱਤੋਂ ਕਹਿੰਦੇ ਰਹਿੰਦੇ ਹੋ ਕਿ ਤੂੰ ਸਾਡੀ ਧੀ ਆ, ਧੀ ਦੇ ਨਾਲ ਨਾ ਮਾਂ ਹਰ ਦੁੱਖ ਸੁੱਖ ਕਰਦੀ ਆ। ਤੁਸੀਂ ਤੇ ਮੈਨੂੰ ਨੂੰਹ ਹੀ ਸਮਝ ਛੱਡਿਆ ਨਾ ਆਪਣੀ।
ਨਵ ਪੁੱਤ, ਇੱਧਰ ਆ, ਮੇਰੀ ਗੱਲ ਸੁਣ ਜਾ। ਨਵ, ਕੀ ਕਰਾਂ, ਇਹਨੂੰ ਵੀ ਹੁਣ ਸ਼ੱਕ ਪੈਣ ਡਿਆ ਪਿਆ ਵਾ। ਜੇ ਇਹਨੂੰ ਪਤਾ ਲੱਗ ਗਿਆ ਇਹ ਘਰੋਂ ਪੈਰ ਪੁੱਟ ਬੈਠੀ ਤੇ ਮੇਰਾ ਕਿਹੜਾ ਥਾਂ ਰਹੇਗਾ? ਮੈਂ ਤਾਂ ਉਦਾਂ ਹੀ ਮਰ ਮੁੱਕ ਜਾਣਾ ਵਾ, ਜਿੱਦਾਂ ਦੇ ਘਰ 'ਚ ਕੰਮ ਚੱਲਣ ਡਏ ਨੇ।
ਜੀਵਨ।
ਹਾਂਜੀ।
ਮੈਂ ਨਾ ਚੱਲਿਆ ਜਰਾ ਬਾਹਰ ਬੰਬੀ ਨੂੰ।
ਲੈ, ਹੁਣ ਫੇਰ ਬੰਬੀ ਨੂੰ?
ਉਹ ਮੇਰੀ ਪਹਿਲੋਂ ਗੱਲ ਸੁਣ, ਉਹ ਮੈਂ ਚੱਲ ਮਾੜਾ ਮੋਟਾ ਪਾਣੀ ਧਾਣੀ ਵੇਖ ਆਵਾਂ, ਛੱਡਿਆ ਵਾ।
ਸਾਰਾ ਨਹੀਂ, ਸਾਰਾ ਦਿਨ ਤੁਸੀਂ ਬੰਬੀ ਤੇ ਤੁਰੇ ਰਹਿੰਦੇ ਜੇ, ਹੈਂ? ਤੇ ਪਾਣੀ ਤੁਹਾਡਾ ਫੇਰ ਰਹਿ ਜਾਂਦਾ ਕਿਤੇ ਨਾ ਕਿਤੇ ਲਾਉਣ ਵਾਲਾ।
ਉਹ ਕਮਲੀਏ, ਕੰਮ ਦੇ ਦਿਨ ਵਾ, ਠੀਕ ਨੀ? ਇੱਕ ਵਾਰੀ ਪੈਲੀ ਹੁਣ ਭਰ ਦਾਂਗੇ, ਮੁੜ ਕੇ ਪੈਲੀਆਂ ਘੱਟ ਪਾਣੀ ਪੀਂਦੀ ਤੇ ਕੱਦੂ ਕਰਾਂਗੇ, ਛੇਤੀ ਹੋ ਜਾਊਗਾ।
ਮੈਂ ਤੇ ਨਾ ਗੰਢੇ ਗੁੰਡੇ ਕੱਟੇ ਸੀਗੇ।
ਹੈਂ?
ਮਟਰ ਮੁਟਰ ਕੱਢੇ, ਮੈਂ ਲੂਣ ਵਾਲੇ ਚੌਲ ਬਣਾਉਂਦੀ ਆ, ਤੇ ਗਰਮ ਗਰਮ ਖਾਣ ਦਾ ਸਵਾਦ ਹੁੰਦਾ ਵਾ।
ਉਹ ਮੈਂ ਕਿਹੜਾ ਉੱਥੇ ਪੱਕਾ ਬਹਿ ਰਹਿਣਾ ਵਾ, ਆ ਜਾਣਾ ਵਾ।
ਫਿਰ ਏਦਾਂ ਕਰਿਓ, ਗੱਲੀਂ ਨਾ ਪੈ ਜਾਇਓ ਕਿਸੇ ਨਾਲ, ਤੇ ਛੇਤੀ ਆ ਜਿਓ।
ਤੇਰਾ ਦਿਮਾਗ ਕੰਮ ਕਰਦਾ ਵਾ? ਉਹ ਤਾਂ ਗੋਡੇ ਗੋਡੇ ਗਰਮੀ ਆ ਤੇ ਉਹਦੇ ਗੱਲੀਂ ਨਾ ਕਹਿਣਾ ਪੈ ਜੀ।
ਚੱਲ ਛੇਤੀ ਆਇਓ ਫਿਰ।
ਚੰਗਾ।
ਇਹ ਵੀ ਹੱਦ ਹੀ ਕਰਦੇ ਆ, ਜਦੋਂ ਕਿਸੇ ਚੀਜ਼ ਨੂੰ ਜੀ ਕਰੂਗਾ ਨਾ, ਰੰਗ ਚ ਭੰਗ ਨਾ ਪਾਉਣਾ ਹੀ ਹੁੰਦਾ ਵਾ। ਚੱਲ ਠਹਿਰ ਕੇ ਤੜਕਾ ਲਾਉਣੀ ਆ ਫਿਰ।
ਬਰਬਾਦ ਹੋ ਗਏ ਯਾਰ, ਕੁਛ ਨਹੀਂ ਰਿਹਾ। ਟੌਰ ਟਿੱਕਿਆਂ 'ਚ ਹੀ ਮਾਰੇ ਗਏ। ਜੇ ਨਾ ਸ਼ੋਬਾਜ਼ੀਆਂ 'ਚ ਪੈਂਦੇ ਤੇ ਸਾਰਾ ਕੁਝ ਠੀਕ ਹੋਣਾ ਸੀ। ਸਿੰਪਲ ਹੀ ਰਹਿੰਦੇ ਤੇ ਕਿਹੜੀ ਗੱਲ ਸੀ। ਦਿਖਾਵਾ ਮਾਰ ਗਿਆ ਸਾਨੂੰ। ਮੁੰਡਾ ਵਿਚਾਰਾ ਨਿਆਣਾ ਸੀ। ਅਸੀਂ ਤੇ ਘਰ 'ਚ ਸਿਆਣੇ ਸੀ ਨਾ ਦੋਵੇਂ ਜੀ, ਸਾਨੂੰ ਸੋਚਣਾ ਚਾਹੀਦਾ ਸੀ। ਕਹਿੰਦੇ ਜਦੋਂ ਰੱਬ ਮਾਰਦਾ ਨਾ, ਮੱਤ ਪੁੱਠੀ ਪਾਉਂਦਾ ਵਾ, ਕਿਤੇ ਡਾਂਗ ਲੈ ਕੇ ਥੋੜਾ ਆਉਂਦਾ ਵਾ।
ਆ ਵੱਡਾ ਭਾ, ਇਹ ਬੇਈਮਾਨ ਕਿੱਧਰ ਸਿਰ ਸੁੱਟ ਕੇ ਪਿਆ ਵਾ? ਕੋਈ ਨਹੀਂ, ਪੁੱਛਦਾ ਜਾ ਕੇ ਇਹਨੂੰ ਕੀ ਹਿਸਾਬ ਕਿਤਾਬ ਇਹਦਾ।
ਭਾ, ਬੜਾ ਸਿਰ ਸੁੱਟ ਕੇ ਬੈਠਾ ਵਾ, ਕੀ ਗੱਲ, ਸੁੱਖ ਵਾ?
ਕੀ ਯਾਰ ਦੱਸਾਂ ਤੈਨੂੰ।
ਹੈਂ?
ਕੁਛ ਨਹੀਂ ਹੋ ਰਹਿ ਗਿਆ, ਬੜਾ ਨੁਕਸਾਨ ਹੋਇਆ ਵਾ।
ਗੱਲ ਕੀ ਹੋਈ, ਗੱਲ ਤੇ ਦੱਸ।
ਹੋਣਾ ਕੀ ਹੈ ਯਾਰ।
ਹੈਂ?
ਕਰਜ਼ੇ ਚੁੱਕ ਚੁੱਕ ਕੇ ਕੰਮ ਕੀਤੇ ਸੀ।
ਅੱਛਾ।
ਮੈਂ ਸੋਚਿਆ ਸੀ ਲਹਿ ਜਾਊਗਾ।
ਠੀਕ ਆ।
ਪਰ ਕਰਜ਼ਾ ਚੜ੍ਹਦਾ ਹੀ ਗਿਆ ਵਾ।
ਹਾਂ।
ਲੱਥਾ ਨਹੀਂ, ਹੁਣ ਬੜਾ ਕੰਮ ਖਰਾਬ ਹੋ ਗਿਆ, ਪੈਲੀ ਵੇਚਣੀ ਪੈਣੀ ਸਾਰੀ ਹੁਣ।
ਨਹੀਂ ਤੇ ਜਦੋਂ ਕਰਜ਼ਾ ਲੈਂਦੇ ਸੀ ਤੇ ਕੋਈ ਨਾ ਕੋਈ ਕੰਮ ਤੇ ਕਰਦੇ ਹੋਵੋਗੇ ਨਾ?
ਇਹੋ ਕੋਠੇ ਕਾਠੇ ਬਣਾਏ ਸੀ, ਗੱਡੀ ਗੁੱਡੀ ਲਈ, ਮੋਟਰਸਾਈਕਲ ਲੈ ਕੇ ਦਿੱਤਾ ਸੀ ਮੁੰਡੇ ਨੂੰ। ਵਿਆਹ ਵਧੀਆ ਕੀਤਾ ਤੇਰੇ ਸਾਹਮਣੇ।
ਵਧੀਆ ਤੇ ਕੀਤਾ ਵਾ, ਲੋਕੀ ਖਾ ਪੀ ਕੇ ਘਰ ਨੂੰ ਚੱਲ ਗਏ ਤੇ ਉਹੀ ਖਰਚਾ ਤੂੰ ਘੱਟ ਕਰਦਾ ਤੇ ਹੁਣ ਬਚਿਆ ਨਾ ਰਹਿੰਦਾ। ਗਲਤੀ ਤੇ ਇੱਕ ਵੱਡੀ ਤੂੰ ਆਪ ਹੀ ਕਰ ਬੈਠਾ। ਐਡੀ ਵੱਡੀ ਕੋਠੀ ਪਾਉਣ ਦੀ ਕੀ ਲੋੜ ਸੀ? ਦੋ ਚਾਰ ਕਮਰੇ ਪਾਉਂਦਾ ਤੇ ਅਰਮਾਨ ਨਾਲ ਆਪਣਾ ਜ਼ਿੰਦਗੀ ਬਤੀਤ ਕਰਦਾ। ਹੈਂ? ਤੂੰ ਕੀ ਲੈਣਾ ਸੀ ਬੱਲੇ ਬੱਲੇ ਚੋਂ? ਉਧਰੋਂ ਨਾਲੇ ਰਹਿੰਦੀ ਖੁੰਦੀ ਤੂੰ ਗੱਡੀ ਨਵੀਂ ਲੈ ਲਈ।
ਇਹੋ ਤੇ ਗੱਲ ਵਾ, ਗਲਤੀਆਂ ਵੀ ਵੱਡੀਆਂ ਹੋਈਆਂ ਵਾ ਤੇ ਕਰਜ਼ਾ ਹੋ ਗਿਆ ਹੁਣ ਜ਼ਿਆਦਾ। ਤੇ ਹੁਣ ਤੂੰ ਮੇਰਾ ਵੀਰ ਇੱਕ ਕੰਮ ਕਰ, ਸਾਡੀ ਮਦਦ ਕਰ ਥੋੜ੍ਹੀ ਬਹੁਤੀ।
ਮੈਂ ਮਦਦ ਕਾਹਦੀ ਕਰ ਸਕਦਾ ਵਾਂ?
ਹੁਣ ਮੈਂ ਘਰ ਵੀ ਵੇਚਣੇ ਲਾਇਆ ਵਾ, ਜੇ ਕੋਈ ਗਾਹਕ ਹੋਊਗਾ ਤੇ ਦੱਸੀਂ।
ਉਹ ਮੇਰੀ ਗੱਲ ਸੁਣ, ਤੇ ਪੈਲੀ ਵੀ ਵੇਚਣੇ ਲਾਤੀ ਆ?
ਪੈਲੀ ਵੀ ਅੱਧਿਓਂ ਜ਼ਿਆਦਾ ਵਿਕੂਗੀ ਤੇ ਫੇਰ ਕਰਜ਼ਾ ਲੱਥਣਾ ਈ।
ਤੇਰਾ ਭਲਾ ਹੋ ਜੇ ਕਿਤੇ। ਇਸ ਤਰ੍ਹਾਂ ਕਰ, ਪੈਲੀ ਜਿਹਨੂੰ ਮਰਜ਼ੀ ਦੇ ਦੇ ਤੇ ਘਰ ਨਾ ਵੇਚੀਂ, ਮੁੜ ਕੇ ਰਹਿਣਾ ਕਿੱਥੇ ਈ ਓ?
ਵੇਚਣਾ ਪੈਣਾ, ਉੱਤੇ ਵੀ ਕਰਜ਼ਾ ਵਾ ਨਾ, ਫਿਰ ਉਹ ਜਿਹੜੇ 2 ਕਿੱਲੇ ਬਚਣੇ ਆ, ਉਹ ਜੇ ਘਰ ਨਾ ਵੇਚਾਂ ਤੇ ਫਿਰ ਸਾਰੀ ਵਿਕ ਜਾਂਦੀ ਆ, ਫਿਰ ਰੋਟੀ ਕਾਹਦੀ ਖਾਣੀ?
ਤੁਸੀਂ ਤੇ ਸਾਰੇ ਕੰਮ ਦਾ ਹੀ ਬੇੜਾ ਗਰਕ ਕਰ ਛੱਡਿਆ, ਕਿਤੇ ਇੱਕ ਘਰ ਦਾ ਮਾੜਾ ਮੋਟਾ ਥੋੜ੍ਹਾ ਬਹੁਤਾ ਥਾਂ ਰਹਿਣ ਦੇਣਾ ਸੀ ਨਾ।
ਮੈਂ ਕਿਹਾ 2-2.5 ਕਿੱਲੇ ਬਚ ਜਾਣਗੇ, ਮਾੜੇ ਮੋਟੇ ਰੋਟੀ ਤੇ ਖਾਂਦੇ ਰਵਾਂਗੇ। ਜੇ ਘਰ ਰੱਖਿਆ ਤੇ ਫਿਰ ਉਹ ਵੀ ਵਿਕ ਜਾਣੀ ਆ।
ਤੇ ਹੁਣ ਜੇ ਇਹ ਸਾਰੇ ਕੰਮ ਹੋ ਗਏ ਤੇ ਪਿੰਡ 'ਚ ਅਸੀਂ ਕਿੱਥੇ ਮੂੰਹ ਦੇਣਾ ਮੁੜ ਕੇ, ਹੈਂ?
ਤੇ ਤੂੰ ਹੁਣ ਇੱਕ ਕੰਮ ਕਰੀਂ।
ਹਾਂਜੀ।
ਗਾਹਕ ਲੱਭ ਕੋਈ ਛੇਤੀ ਤੋਂ ਛੇਤੀ, ਤੇ ਗਾਹਕ ਲੱਭੀਂ ਜਿਹੜਾ ਪੈਸੇ ਵੱਧ ਦਵੇ, ਹੈਂ।
ਉਹ ਕੋਈ ਨਹੀਂ ਵੱਡੇ ਭਾ, ਮਦਦ ਤੇਰੀ ਨਾ ਮੈਂ ਪੂਰੀ ਕਰ ਦੂੰ ਜਿੰਨੀ ਮੇਰੇ ਕੋਲ ਹੋਈ। ਤੇ ਪਰ ਇੱਕ ਗੱਲ ਆ ਵੀ ਘਰ ਨਾ ਵੇਚੀਂ ਤੇ ਮੁੜ ਕੇ ਰਹਿਣਾ ਕਿੱਥੇ ਈ ਓ?
ਉਹ ਚੱਲ ਤੂੰ ਭਰਾ ਵਾਂ, ਇੱਕ ਅੱਧਾ ਕਮਰਾ ਦੇ ਦੀਂ ਯਾਰ ਸਾਨੂੰ, 2-4 ਮਹੀਨੇ ਕੱਟ ਲਾਂਗੇ ਤੇ ਮੁੜ ਕੇ ਕਿਤੇ ਮਾੜਾ ਮੋਟਾ ਬਣਾ ਲਾਂਗੇ, ਹੋਰ ਕੀ ਆ।
ਤੈਨੂੰ ਪਤਾ ਆਪ ਹੈਗਾ ਵਾ ਵੀ ਮੇਰੇ ਕਿਹੜੇ ਉੱਥੇ ਮਹਿਲ ਪਏ ਆ, ਮੇਰੇ ਕੋਲ ਵੀ ਬਾਬਾ ਐਵੇਂ ਟਾਈਮ ਪਾਸ ਹੀ ਡਿਆ ਵਾਂ ਕਰਨ। ਤੇਰੇ ਨਾਲੋਂ ਚੰਗਾ ਤੇ ਮੈਂ ਰਹਿ ਗਿਆ ਵਾਂ, ਮਾੜਾ ਘੁਆ ਲਿਆ, ਮਾੜਾ ਪਾ ਲਿਆ ਤੇ ਆਪਣਾ ਮਾੜਾ ਮੋਟਾ ਘਰ ਤੇ ਬੈਠਾ ਵਾਂ।
ਮੈਂ ਸੋਚਦਾ ਚੱਲ ਚੁੱਕ ਥੱਲ ਹੁੰਦੀ ਰਹਿਣੀ ਆ, ਪਰ ਕੰਮ ਸਾਰਾ ਹੀ ਰੁਕ ਗਿਆ ਵਾ ਤੇ ਕਰੀਏ ਹੁਣ ਕੀ?
ਜੇ ਤੇ ਹੁੰਦਾ ਕੋਈ 2-4 ਲੱਖ, ਚੱਲ ਕਿੱਲਾ ਗਹਿਣੇ ਪਾ ਲੈਂਦੇ ਤੇ ਕਮਾਈ ਕਰਕੇ ਛਡਾ ਲੈਂਦੇ, ਤੇ ਤੁਹਾਡਾ ਤੇ ਹੁਣ ਕੰਮ ਹੀ ਸਾਰਾ ਬੜਾ ਖਰਾਬ ਕਰ ਲਿਆ ਤੁਸੀਂ, ਹੁਣ ਮੈਂ ਕੀ ਕਰ ਸਕਦਾ ਇਹ 'ਚ?
ਹੁਣ ਕੀ ਕਰਨਾ, ਹੁਣ ਤੇ ਹੁਣ ਟਾਈਮ ਲੰਘ ਗਿਆ ਵਾ ਹੁਣ।
ਤੁਹਾਡੇ ਹਿਸਾਬ ਨਾਲ ਕਰਜ਼ਾ ਹੈ ਕਿੰਨਾ ਕੁ ਵਾ?
ਵਾਹਵਾ ਹੀ ਆ, ਤੈਨੂੰ ਦੱਸਿਆ ਹੀ ਆ ਕਿੱਲੇ ਹੁਣ।
ਹੈ ਕੋਈ 10-15 ਲੱਖ?
ਨਹੀਂ, 10-15 ਲੱਖ ਹੁੰਦਾ ਫੇਰ ਤੇ ਕੋਈ ਗੱਲ ਹੀ ਨਹੀਂ। 70-70 ਲੱਖ ਦੇ ਲਾਗੇ ਹੋਣਾ ਵਾ।
ਤੁਹਾਡਾ ਭਲਾ ਹੋ ਜੇ ਕਿਤੇ ਤੇ।
ਜਿਹੜਾ ਪੈਲੀ ਤੇ ਆ।
ਓ ਹੋ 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 ਹੋ।
ਤੇ ਘਰ ਵਾਲਾ ਤਾਂ ਅਜੇ ਮੈਂ ਦੱਸਿਆ ਹੀ ਨਹੀਂ ਕਿਸੇ ਨੂੰ ਘਰ।
ਹਾਂ। ਤੇ ਹੁਣ ਬੈਂਕ ਵਾਲੇ ਕੀ ਕਹਿੰਦੇ ਆ?
ਉਹ ਉਹਨਾਂ ਆਂਹਦੇ ਪੈਸੇ ਦਿਓ, ਨਹੀਂ ਤੇ ਪੈਲੀ ਅਸੀਂ ਆਣ ਕੇ ਤੇ ਕਬਜ਼ੇ 'ਚ ਕਰ ਲੈਣੀ ਆਪਣੇ, ਤੇ ਤੁਹਾਡੀ ਬੋਲੀ ਕਰਾ ਦੇਣੀ ਪੈਲੀ ਦੀ।
ਤੇ ਜੇ ਉਹ ਸਾਲ ਖੰਡ ਦੋ ਕਿਤੇ ਖਲੋ ਜਾਣ ਤੇ ਕਿਸ਼ਤਾਂ ਕੁਸ਼ਤਾਂ ਕਰ ਲਈਏ ਤੇ?
ਅੱਗੇ ਸਾਲ ਹੋ ਗਿਆ ਵਾ, ਉਹ ਤੇ ਅੱਗੇ ਬੜੇ ਜ਼ੋਰ ਨਾਲ
ਉਹ ਤਾਂ ਡਿਫਾਲਟਰ ਹੋ ਗਏ ਜੇ।
ਮੈਂ ਨਾ ਰਿਹਾ ਹੀ ਕੱਖ ਨਹੀਂ ਹੁਣ ਮਗਰ।
ਗਲਤੀ ਤੇ ਭਾ ਤੁਹਾਡੀ ਆ, ਇੰਨਾ ਕਰਜ਼ਾ ਤੁਸੀਂ ਚੁੱਕ ਲਿਆ, ਤੁਸੀਂ ਮੁੜ ਕੇ ਬੈਂਕ ਦੇ ਮਗਰ ਬੋੜੇ ਨਹੀਂ ਉਹਨਾਂ ਤੇ ਪੈਲੀ ਫਿਰ ਤੁਹਾਡੀ ਹੁਣ ਆਣ ਕੇ ਵਾਹੁਣੀ ਵਾਹੁਣੀ ਆ।
ਕੀ ਕਰੀਏ ਯਾਰ ਹੁਣ? ਇੱਕ ਕੰਮ ਕਰੀਂ।
ਹਾਂਜੀ।
ਮੈਂ ਚੱਲਿਆ ਵਾਂ ਘਰ ਨੂੰ, ਉੱਥੋਂ ਜਾਣ ਲੱਗਾ ਨਾ ਉਹ ਆਪਣੇ ਪੇਪਰ ਜਿਹੜੇ ਪਾਸਪੋਰਟ ਲੈ ਜੀਂ, ਪੁਲਿਸ ਵਾਲਿਆਂ ਦਾ ਫੋਨ ਆਇਆ ਸੀ ਮੈਨੂੰ।
ਚੱਲ ਠੀਕ ਆ ਫਿਰ, ਘਰ ਦੇ ਵੀ ਮੈਨੂੰ ਉਡੀਕਣ ਡੇ ਹੋਣੇ ਆ, ਮੈਂ ਵੀ ਚੱਲਿਆ ਤੇ ਫਿਰ ਜਾਣਾ ਤੇ ਫਿਰ ਆ ਚੱਲੀਏ। ਹੈਂ?
ਚੱਲ।
ਉਹ ਸੰਨੀ ਦੀ ਮਾਂ ਵੀ ਕਹਿਣ ਡਈ ਸੀ, ਕਹਿੰਦੀ ਜੇ ਨਹੀਂ ਗੱਲ ਇਹਨੇ ਬਣਾਉਣੀ ਤੇ ਸਾਡੇ ਖਰਚਾ ਇਹਨਾਂ ਗੱਲ ਹੀ ਕਰਾਤਾ ਏ।
ਯਾਰ ਮੈਂ ਬਣਾਉਣਾ ਕੀ, ਮੈਂ ਤੈਨੂੰ ਪਤਾ ਆਪਣੇ ਕੰਮਾਂ 'ਚ ਹੀ ਸਾਰੀ ਦਿਹਾੜੀ ਮੈਂ ਤਾਂ ਸੋਚਦਾ ਰਹਿਣਾ ਵਾਂ ਵੀ ਮੇਰੇ ਨਾਲ ਬਣਿਆ ਕੀ ਆ।
ਚਲ ਆ ਗਾ, ਹੁਣ ਚੱਲੀਏ ਘਰ ਨੂੰ। ਹੁਣ ਨਾ ਸੋਚ ਸੋਚ ਕੇ ਕੋਈ ਬਿਮਾਰੀ ਨਾ ਲਵਾ ਲਈਂ।
ਮਰੇ ਹੀ ਆ ਕਿ ਹੁਣ ਕਿਹੜੇ ਜੀਨੇ ਆ।
ਉਹ ਚੱਲ ਕੋਈ ਗੱਲ ਨਹੀਂ, ਆ ਜਾ, ਟਾਈਮ ਲੰਘ ਜਾਣਾ ਔਖਾ ਸੌਖਾ ਜਾ।
ਗਲਤੀ ਤਾਂ ਹੁਣ ਹੋਈ ਆ, ਕੀ ਕਰੀਏ।
ਮੈਂ ਲੈ ਆਇਆ ਚਾਹ।
ਆ ਲਓ।
ਡੈਡੀ ਨੂੰ ਦੇ ਦੇਣੀ, ਡੈਡੀ ਕਿੱਥੇ ਆ?
ਡੈਡੀ ਤੇ ਬੰਬੀ ਤੇ ਗਏ ਆ।
ਬੰਬੀ ਤੇ ਗਏ? ਤੇ ਮੈਨੂੰ ਉਠਾਲ ਲੈਂਦੇ।
ਡੈਡੀ ਕਹਿੰਦੇ ਏਦਾਂ ਮਾੜਾ ਜਿਹਾ ਕੰਮ ਆ, ਮੈਂ ਹੋ ਆਉਣਾ ਵਾ। ਸੁੱਤਾ ਪਿਆ ਰਹਿਣ ਦੇ ਲੰਮਾ ਹੀ।
ਚਲ।
ਪੀ ਲਓ ਤੁਸੀਂ ਚਾਹ।
ਆਹੋ, ਗਰਮ ਆ।
ਜਾਣ ਲੱਗਿਆ ਮੈਂ ਕਿਹਾ ਸੀਗਾ ਵੀ ਚੱਲ ਚੌਲ ਖਾ ਕੇ ਜਾਇਓ, ਪਰ ਨਾ, ਬੰਬੀ ਤੇ ਜਾਣਾ, ਮੈਂ ਬੰਬੀ ਤੇ ਜਾਣਾ। ਉੱਥੇ ਕਿਸੇ ਨਾਲ ਗੱਲੀਂ ਪੈ ਗਏ ਹੋਣੇ ਆ ਜਾ ਕੇ, ਚੌਲ ਵੀ ਠੰਡੇ ਹੋ ਗਏ ਆ। ਲੈ ਆ ਹੀ ਗਏ ਆ, ਕਰਤਾ ਨਾ ਉਹ ਕੰਮ ਜਿਹੜਾ ਮੈਂ ਕਹਿੰਦੀ ਸੀਗੀ।
ਕੀ ਹੋਇਆ ਵਾ?
ਚੌਲ ਲਿਆਵਾਂ ਪਾ ਕੇ ਹੁਣ?
ਉਹ ਮੇਰੀ ਗੱਲ ਸੁਣ, ਤੂੰ ਚੌਲਾਂ ਨੂੰ ਲੈ ਡਈ ਕਹਿਣ। ਰਾਜ ਭਾ ਵੱਡਾ ਟੱਕਰਿਆ, ਬੰਬੀ ਤੇ ਬੈਠਾ ਸੀ, ਕੰਧ ਜਿਹੀ ਨਾਲ ਮਗਰਲੇ ਪਾਸੇ ਲੱਗਾ ਸੀ।
ਵੱਡਾ ਭਾ?
ਆਹੋ।
ਫਿਰ ਕੀ ਹੋਇਆ, ਟੱਕਰਿਆ ਸੀ, ਕੀ ਆਂਦਾ ਸੀ?
ਉਹ ਤੇ ਮੈਂ ਚੱਲ ਜਾਂਦਾ ਹਾਲ ਚਾਲ ਪੁੱਛ ਲੈਣਾ ਇਹਦਾ।
ਅੱਛਾ।
ਤੇ ਉਹਦਾ ਤੇ ਮੂੰਹ ਸੁੱਜਾ ਤੇ ਹੋਰ ਤਰ੍ਹਾਂ ਹੀ ਗੱਲਾਂ ਕਰੀ ਜਾਂਦਾ, ਬੰਦਾ ਪਾਗਲ ਹੋ ਜਾਂਦਾ ਇਸ ਤਰ੍ਹਾਂ।
ਹਾਏ ਹਾਏ, ਉਹ ਤੇ ਚਲਾਕ ਹੀ ਬੜੇ ਹੈ, ਸਮਾਨ ਨੂੰ ਟਾਕੀਆਂ ਲਾਉਂਦੇ ਆ।
ਪਤਾ ਨਹੀਂ।
ਤੇ ਏਦਾਂ ਕਿੱਦਾਂ ਹੋ ਗਿਆ?
ਪਤਾ ਨਹੀਂ।
ਹਾਂ।
ਕਹਿਣ ਡਿਆ ਸੀ ਕਰਜ਼ਾ ਬੜਾ ਹੋ ਗਿਆ ਵਾ। ਮੈਂ ਕਿਹਾ ਕਿੰਨਾ ਕਿੰਨਾ ਕੁ ਆ? ਅੱਛਾ। ਥੋੜਾ ਬਹੁਤਾ ਕਿ ਜ਼ਿਆਦਾ ਵਾ?
ਅੱਛਾ।
ਇਹ ਜ਼ਿਆਦਾ ਹੀ ਆ, ਜ਼ਿਆਦਾ ਹੀ। ਫਿਰ ਮੈਂ ਕਿਹਾ ਕਿੰਨਾ ਕੁ? ਕਹਿੰਦਾ 60-70 ਲੱਖ ਰੁਪਈਆ।
ਬੱਲੇ ਬੱਲੇ, ਇਹਦਾ ਮਤਲਬ ਵੀ ਤਾਈ ਸੱਚ ਹੀ ਬੋਲਦੀ ਸੀ ਸਾਰਾ ਕੁਝ।
ਉਹੋ ਤੇ ਗੱਲ ਸੀ।
ਤੁਸੀਂ ਨਹੀਂ ਨਾ ਮੰਨਦੇ।
ਮੈਨੂੰ ਵੀ ਝੂਠ ਲੱਗਾ ਸੀ ਵੀ ਤਾਈ ਝੂਠ ਬੋਲਦੀ ਆ, ਤੇ ਪਰ ਗੱਲ ਬਿਲਕੁਲ ਸੱਚੀ ਆ।
ਅੱਛਾ।
ਤੇ ਕਹਿਣ ਡਿਆ ਹੁਣ ਮੇਰੀ ਪੈਲੀ ਵਿਕਣੀ ਆ।
ਅੱਛਾ, ਆਹੋ, ਤੇ ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਵੀ ਜੇ ਇੰਨਾ ਹੋਇਆ ਤੇ ਪੈਲੀ ਵਿਕ ਕੇ ਲੱਥਣਾ।
ਨਹੀਂ, ਮੈਂ ਜੋ ਫਿਰ ਉਹਨੂੰ ਕਿਹਾ, ਮੈਂ ਕਿਹਾ ਵੀ ਮੇਰੀ ਸੁਣ ਗੱਲ, ਤੂੰ ਮੁੰਡੇ ਦਾ ਵਿਆਹ ਕੀਤਾ, ਕਿੰਨਾ ਖਰਚ ਕੀਤਾ ਤੂੰ? ਮੈਂ ਕਿਹਾ ਵੀ ਤੂੰ ਔਖਾ ਹੀ ਇਹ ਗੱਲ ਹੁਣ, ਹੈਂ? ਲੋਕਾਂ ਮੈਂ ਹੁਣ ਤੇਰੇ ਸਿਰ ਤੇ ਸੁਆਹ ਨਹੀਂ ਪਾਉਣੀ, ਮੈਂ ਕਿਹਾ, ਜਿਹੜਾ ਖਾ ਪੀ ਕੇ ਗਏ ਆ, ਹੈਂ? ਤੇ ਤੂੰ ਇੰਨਾ ਉਦੋਂ ਕਰਜ਼ਾ ਚੜ੍ਹਾ ਲਿਆ ਸਿਰ ਤੇ, ਰਹਿੰਦੀ ਖੁੰਦੀ ਮੁੜ ਕੇ ਮੈਂ ਕਿਹਾ ਤੂੰ ਗੱਡੀ ਲੈ ਆਂਦੀ, ਹੈਂ?
ਇਹ ਨਹੀਂ, ਗਲਤੀ ਹੋ ਗਈ, ਉਹ ਆ ਜੇ ਆ ਫਲਾਣਾ ਢੇਂਗਾ, ਹੋਰ ਤੇ ਹੋਰ ਘਰ ਵੀ ਵਿਕ ਚੱਲਿਆ ਈ ਉਹ।
ਸੱਚੀ ਕਹੋ।
ਆਹੋ।
ਹਾਏ ਮੈਂ ਮਰ ਜਾਂ, ਹਾਏ ਨਾ ਰਹਿਣਾ ਕਿੱਥੇ ਆ, ਕੀ ਕਰਨਗੇ ਹੁਣ ਇਹ?
ਤੇ ਮੈਨੂੰ ਕਹਿੰਦਾ ਮੇਰੀ ਮਦਦ ਕਰੀ ਥੋੜੀ ਬਹੁਤੀ ਤੇ ਚੱਲ ਜੇ ਕੋਈ ਨਹੀਂ ਮੇਰਾ ਘਰ ਖੁੱਸ ਜੂਗਾ ਨਾ ਤੇ ਮੈਨੂੰ ਇੱਕ ਅੱਧਾ ਮਕਾਨ ਦੇ ਦਿਓ, ਅਸੀਂ ਉੱਥੇ ਰਹਿ ਲਾਂਗੇ। ਮੈਂ ਕਿਹਾ ਭਰਾਵਾ ਅਸੀਂ ਤੇ ਆਪ ਬੜੇ ਜ਼ੋਰ ਨਾਲ ਟਾਈਮ ਪਾਸ ਡੇ ਕਰਨ ਉੱਥੇ ਮੈਂ।
ਅਸੀਂ ਪਤਾ ਕਿੱਦਾਂ ਤੀਲਾ ਤੀਲਾ ਜੋੜ ਕੇ ਬਣਾਇਆ ਵਾ, ਹੈ? ਸਾਡੇ ਵੀ ਘਰ ਨੌ ਪੁੱਤ ਵਾ, ਹੁਣ ਇਹਨਾਂ ਦਾ ਟੱਬਰ ਅਸੀਂ ਲਿਆ ਕੇ ਇੱਥੇ ਵਾੜ ਲਈਏ ਤੇ ਸਾਡਾ ਵੀ ਜੀਣਾ ਹਰਾਮ ਹੋ ਜੇ।
ਨਹੀਂ, ਸਾਡੇ ਨਾਲ ਕਿਹੜੀ ਨੇਕੀ ਕੀਤੀ ਆ, ਹੈ? ਪਤਾ ਨਹੀਂ ਹੁਣ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨਾ ਕੁਛ ਕਰਕੇ ਤੇ ਕਿਹੜੇ ਮੂੰਹ ਨਾਲ ਫਿਰ ਕਹਿਤਾ ਤੁਹਾਨੂੰ ਕਿ ਆਪਣਾ ਇੱਕ ਕਮਰਾ ਦੇ ਦਿਓ ਮੈਨੂੰ, ਹੈ? ਕਮਰੇ ਦੇਣੇ ਸੌਖੇ ਪਏ ਆ? ਕਿਹੜੀ ਚੀਜ਼ ਨਹੀਂ ਵਰਤਣੀ ਉਹਨਾਂ ਨੇ ਇੱਥੇ ਆਣ ਕੇ?
ਉਹੋ ਤੇ ਗੱਲ ਆ।
ਬਾਥਰੂਮ ਨਹੀਂ ਵਰਤਣੇ, ਰਸੋਈ ਨਹੀਂ ਵਰਤਣੀ, ਕੀ ਨਹੀਂ ਵਰਤਣਾ?
ਉਹ ਨਾਲੇ ਮੇਰੀ ਗੱਲ ਸੁਣ, ਮੈਂ ਕਿਹੜੀ ਨੂੰ ਹਾਂ ਕਰਤੀ ਪੱਕੀ।
ਤੇ ਨਾਲੇ ਕੱਲ ਨੂੰ ਮਨਿੰਦਰ ਕੀ ਪਤਾ ਵਾ ਕਿੰਨਾ ਚਿਰ ਰਹਿਣਾ ਇਹਨਾਂ ਨੇ।
ਉਹੋ ਤੇ ਗੱਲ ਵਾ।
ਜਿਹੜਾ ਇੰਨਾ ਕਰਜ਼ਾ ਵਾ ਸਭ ਕੁਝ ਤੇ ਵਿਕ ਜਾਣਾ ਤੇ ਬਣਾਉਣਾ ਕਾਹਦਾ ਵਾ?
ਉਹ ਨਾਲੇ ਕਮਲੀਏ ਜਿਹੜਾ ਅੱਜ ਕੱਲ ਇੱਕ ਵਾਰੀ ਥੱਲੇ ਲੱਗ ਜਾ ਮੁੜ ਕੇ ਉੱਠਦਾ ਨਹੀਂਗਾ ਹੁੰਦਾ।
ਤੇ ਜਿਨ੍ਹਾਂ ਨੇ ਸੈਰ ਸੁਲਫੀਆਂ ਕੀਤੀਆਂ ਉੱਠਣਾ ਕਿੱਥੋਂ ਸਵਾਹ? ਐਸ਼ ਕਰ ਛੱਡੀ, ਹੈ? ਵੱਡੇ ਵੱਡੇ ਫੋਨ ਫੜ ਛੱਡੇ ਤੇ ਗੱਡੀਆਂ 'ਚ ਹੂਟੇ ਲੱਲੇ।
ਇੱਕ ਉਹੋ ਜਿਹੀ ਮੇਰੀ ਭਰਜਾਈ ਆ, ਖਾ ਪੀ ਛੱਡਿਆ ਈ ਉਹ ਤੇ ਹੁਣ ਮੂੰਹ ਇੰਨਾ ਕੁ ਕੀਤਾ ਉਹਨੇ ਵੀ।
ਪਤਾ ਕੀ ਗੱਲ ਆ, ਬੇੜਾ ਗਰਕ ਤੁਹਾਡੀ ਭਰਜਾਈ ਦਾ ਹੋਇਆ ਵਾ। ਬੁੱਢੀ ਚਾਵੇ ਨਾ ਤੇ ਸੂਈ ਨਾਲ ਘਰ ਬਣਾ ਦਿੰਦੀ ਆ।
ਉਹੋ ਤੇ ਗੱਲ ਆ।
ਇਹਨੇ ਤੇ ਫੜ ਕੇ ਉਜਾੜਤਾ ਸਭ ਕੁਛ। ਬੰਦੇ ਨੇ ਤੇ ਕਮਾਈ ਕਰਕੇ ਘਰ ਨੂੰ ਲਿਆਉਣੀ ਆ ਨਾ, ਸਾਂਭਣਾ ਤੇ ਗਾੜੀ ਜਨਾਨੀ ਨੇ ਹੁੰਦਾ ਵਾ, ਤੇ ਜਨਾਨੀਆਂ ਵੀ ਗਾੜੀ ਖਾਣ ਡਾਉਣ ਵਾਲੀਆਂ ਹੋਣ ਤੇ ਫਿਰ ਕੀ ਬਣਦਾ?
ਜਿੱਥੋਂ ਤੱਕ ਮੇਰਾ ਹਿਸਾਬ ਆ ਨਾ, ਇਹ ਗੱਡੀਆਂ ਮੋਟਰਸਾਈਕਲ ਜਿਹੜੇ ਝੂਟਦੇ ਸੀ ਨਾ, ਇਹ ਸਭ ਕੁਝ ਵਿਕ ਜਾਣਾ।
ਕਰਜ਼ੇ ਤੇ ਹੋਣਾ ਸਾਰਾ ਕੁਝ।
ਤੇ ਮੈਂ ਮੈਂ ਵੀ ਤੂੰ ਕਰਜ਼ਾ ਲੈ ਕੇ ਤੇ ਮੁੜ ਕੇ ਕਰਜ਼ੇ ਵੱਲ ਵੇਂਹਦਾ ਨਹੀਂ ਹੁੰਦਾ ਵੀ ਕਿੰਨੇ ਕੁ ਬਣ ਗਏ, ਕਹਿੰਦਾ ਮੈਂ ਕਦੀ ਗਿਆ ਹੀ ਨਹੀਂ ਸੀ ਤੇ।
ਕਰਜ਼ੇ ਵਾਲੇ ਲੈ ਜਾਣੇ ਆ। ਚੱਲ ਛੱਡੋ ਪਰੇ, ਐਵੇਂ ਨਾ ਆਪਣਾ ਮੂਡ ਖਰਾਬ ਕਰੋ। ਕੋਈ ਗੱਲ ਨਹੀਂ, ਭਰਾ ਨੇ ਕਿਹੜੀ ਨੇਕੀ ਕੀਤੀ ਹੈ ਤੁਹਾਡੇ ਨਾਲ ਕੋਈ, ਜਿਹੜਾ ਹੁਣ ਅਸੀਂ ਉਹਨਾਂ ਨੂੰ ਨੇਕੀਆਂ ਕਰਦੇ ਫਿਰਨਾ ਵਾ। ਘਰ ਵੱਲੋਂ ਨਾ ਹਾਂ ਕਰਿਓ, ਮੈਂ ਲਿਆਉਣੀ ਚੌਲ ਪਾ ਕੇ ਤੁਹਾਡੇ ਵਾਸਤੇ। ਜਦੋਂ ਕੀਤੀਆਂ ਵਾ ਤੇ ਭੁਗਤਣ ਹੁਣ।
ਜੀਵਨ, ਇੱਕ ਮਿੰਟ ਮੇਰੀ ਗੱਲ ਸੁਣੀ।
ਹਾਂਜੀ।
ਇੱਕ ਚੰਗਾ ਹੋ ਗਿਆ ਈ ਉਹ ਵੀ ਆਹ ਪਾਸਪੋਰਟ ਦੇ ਦਿੱਤਾ ਉਹਨੇ, ਆਈ ਮੇਰੀ ਜੇਬ 'ਚ।
ਦੇਤਾ ਵਾ?
ਆਹੋ।
ਸ਼ੁਕਰ ਆ ਮਾਲਕ ਦਾ, ਸੱਚੇ ਪਾਤਸ਼ਾਹ ਦਾ। ਲੈ ਫੜਾਓ ਇੱਧਰ, ਅਲਮਾਰੀ 'ਚ ਰੱਖਾਂ ਮੈਂ।
ਚੱਲ ਮੈਂ ਆਪੇ ਰੱਖ ਦਿੰਦਾ, ਕੋਈ ਨਹੀਂ।
ਚੱਲ ਰੱਖ ਦੋ ਫਿਰ ਉੱਠ ਕੇ।
ਆਹੋ, ਜਾ ਚੌਲ ਚਾਲ ਲਿਆ ਪਾ ਕੇ।
ਚੱਲ ਮੈਂ ਲਿਆਉਣੀ ਆ ਪਾ ਕੇ, ਤੁਸੀਂ ਰੱਖੋ।
ਤੇ ਮੈਂ ਰੱਖ ਦਿੰਦਾ।
ਮੈਂ ਕਿਹਾ ਚਲ ਗਿਆ ਮਨਜਿੰਦਰ?
ਆਹੋ ਚਲ ਗਿਆ, ਦੇ ਤਾ ਮੈਂ ਕਾਗਜ਼ ਪੱਤਰ ਤੇ ਪਾਸਪੋਰਟ ਸਾਰਾ ਕੁਝ।
ਕੋਈ ਗੱਲਬਾਤ ਨਹੀਂ ਕਰਦਾ?
ਉਹਨੇ ਗੱਲ ਕਾਹਦੀ ਕਰਨੀ ਸੀ, ਸਗੋਂ ਮੈਂ ਉਹਦੇ ਨਾਲ ਕੀਤੀ ਉੱਥੇ ਬੰਬੀ ਤੇ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਸਾਡਾ ਤੇ ਆਹ ਕੰਮ ਹੋ ਗਿਆ ਖਰਾਬ ਤੇ ਹੁਣ ਸਾਡੀ ਤੇ ਪੈਲੀ ਵੀ ਵਿਕ ਚੱਲੀ ਸਾਰੀ।
ਤੁਸੀਂ ਕਾਹਨੂੰ ਦੱਸਣਾ ਉਹਨੂੰ, ਜਾ ਕੇ ਜੀਵਨ ਨੂੰ ਦੱਸੇਗਾ, ਫੇਰ ਉਹਦੀ ਚੜ੍ਹ ਮੱਚੇਗੀ।
ਜੀਵਨ ਨੂੰ ਕਿਹੜਾ ਅੱਗੇ ਪਤਾ ਨਹੀਂਗਾ, ਉਹਨੂੰ ਤੇ ਉਹ ਮਾਈ ਨੇ ਸਾਰਾ ਕੁਝ ਉਦੋਂ ਦਾ ਦੱਸ ਛੱਡਿਆ ਵਾ।
ਕੀ ਪਤਾ ਦੱਸਿਆ ਕਿ ਜਾਂ ਨਹੀਂ ਦੱਸਿਆ, ਭੁਲੇਖੇ 'ਚ ਹੀ ਕੰਮ ਰਹਿ ਜਾਂਦਾ।
ਦੱਸਿਆ ਹੋਣਾ ਵਾ ਕਿ ਇਹੋ ਜਿਹੀ ਕਿਹੜੀ ਗੱਲ ਆ ਵੀ ਨਾ ਦੱਸਿਆ ਹੋਵੇ। ਤੇ ਇਹ ਆ ਵੀ ਮੈਂ ਉੱਦਾਂ ਉਹਨੂੰ ਕਿਹਾ ਵੀ ਕੋਈ ਗਾਹਕ ਗੂਕ ਲੱਭ। ਮੈਂ ਉਹਨੂੰ ਕਹਿ ਦਿੱਤਾ ਸੀ, ਮੈਂ ਕਿਹਾ ਅਸੀਂ ਘਰ ਵੀ ਵੇਚਣਾ ਤੇ ਪੈਲੀ ਵੀ ਵੇਚਣੀ ਆ, ਤੇ ਕੋਈ ਗਾਹਕ ਚੰਗਾ ਲੱਭ ਕੇ ਦੇ ਸਾਨੂੰ।
ਹਾਏ, ਕਿੱਦਾਂ ਤੁਹਾਡਾ ਹੌਸਲਾ ਪਿਆ ਘਰ ਵੱਲੋਂ ਕਹਿਣ ਦਾ। ਕਿੰਨੀਆਂ ਰੀਝਾਂ ਦੇ ਨਾਲ ਮੈਂ ਘਰ ਬਣਾਇਆ ਸੀ, ਮੈਂ ਕਿੱਦਾਂ ਛੱਡਾਂਗੀ? ਮੇਰੀ ਤੇ ਜਾਨ ਮੁੱਕ ਜਾਣੀ ਜਦੋਂ ਕਿਤੇ ਮੈਨੂੰ ਘਰ ਛੱਡਣਾ ਪਿਆ।
ਕਰਨਾ ਹੀ ਪੈਣਾ ਹੁਣ ਕੁਝ ਨਾ ਕੁਝ, ਜੇ ਨਾ ਕਰਾਂਗੇ ਤੇ ਫਿਰ ਰੋਜ਼ ਬੈਂਕ ਵਾਲਿਆਂ ਦੇ ਅੱਗੇ ਦੌੜਾਂ ਲਾਉਂਦੇ ਰਿਹਾ ਕਰਾਂਗੇ।
ਹਾਏ, ਜਦੋਂ ਕੋਈ ਇਹ ਘਰ ਚ ਆਣ ਕੇ ਰਹੇਗਾ ਤੇ ਮੈਂ ਕਿੱਦਾਂ ਆਪਣੀ ਜ਼ਿੰਦਗੀ ਕੱਢਾਂਗੀ, ਕੀ ਕਰਾਂਗੀ, ਕਿਹੜੇ ਖੂਹ ਖਾਤੇ ਪਾਵਾਂਗੀ? ਜੀਂਦੇ ਜੀ ਜਦੋਂ ਆਪਣੇ ਘਰ ਚ ਕੋਈ ਆ ਜੇ ਨਾ, ਝੱਲਿਆ ਨਹੀਂ ਜਾਂਦਾ।
ਗੱਲ ਦੱਸਾਂ ਕੀ ਆ, ਅਸੀਂ ਸਿਆਣਪ ਨਹੀਂ ਵਰਤੀ ਮਾਸਾ ਵੀ, ਸਾਡੀਆਂ ਗਲਤੀਆਂ ਸਾਰੀਆਂ, ਗਲਤੀ ਵੀ ਸਾਡੀ ਦੋਵਾਂ ਦੀ ਹੈ, ਤੂੰ ਵੀ ਉਹੋ ਜਿਹੀ ਤੇ ਮੈਂ ਵੀ ਉਹੋ ਜਿਹਾ। ਐਵੇਂ ਆਂਦੇ ਆ ਇੱਕ ਹੀ ਵਿੱਚ ਸਿਆਣਾ ਹੋਏ ਤੇ ਉਹ ਡੱਕ ਲੈਂਦਾ ਵਾ। ਤੂੰ ਮੈਨੂੰ ਦੇਈ ਗਈ ਹੌਸਲਾ ਵੀ ਕੋਈ ਗੱਲ ਨਹੀਂ, ਤੇ ਮੈਂ ਵੀ ਬਸ ਡੱਕੇ ਡਾਹੜੇ ਕਰਜ਼ੇ ਚੁੱਕਣ ਵਾਲੇ। ਤੇ ਹੁਣ ਤੇ ਨਹੀਂ ਕੋਈ ਬਚਾਅ। ਹੁਣ ਮੈਂ ਨਾ ਵੀ ਜੇ ਘਰ ਨਾਲ ਵੇਚ ਦਾਂਗੇ ਤੇ ਜਿਹੜੇ ਦੂਜੇ 2-3 ਕਿੱਲੇ ਆ ਉਹ ਬਚ ਜਾਣਗੇ, ਜੇ ਇਹਨੂੰ ਨਾ ਵੇਚਿਆ ਤੇ ਫਿਰ ਉਹ ਵੀ ਜਾਂਦੇ ਰਹਿਣੇ ਆ।
ਕੋਸ਼ਿਸ਼ ਕਰੋ ਘਰ ਬਚ ਜੇ।
ਤੇ ਖਾਣਾ ਕੀ, ਉਹ ਮੁੜ ਕੇ ਖਾਣ ਜੋਗੀ ਕਣਕ ਵੀ ਚਾਹੀਦੀ ਕਿ ਨਹੀਂ?
ਹਾਏ, ਕੀ
ਕਿਤੇ ਇੱਕ ਅੱਧਾ ਕਮਰਾ ਕਿਸੇ ਕੋਲ ਲੈ ਕੇ ਤੇ ਆਪਣਾ ਟਾਈਮ ਪਾਸ ਕਰੀ ਜਾਵਾਂਗੇ, ਹੋਰ ਕੀ।
ਇੱਕ ਅੱਧੇ ਕਮਰੇ 'ਚ ਰਹਿਣ ਵਾਸਤੇ ਤੁਹਾਨੂੰ ਪਤਾ ਮੇਰੇ ਤੇ ਉਹਦੇ ਰਿਹਾ ਹੀ ਨਹੀਂ ਜਾਣਾ। ਹਾਏ, ਹੁਣ ਤਾਂ ਆਦਤ ਬਣੀ ਆ, ਕਿੱਡੇ ਸਾਫ ਸੁਥਰੇ ਥਾਂ ਤੇ ਰਹੀਦਾ, ਕਿਤੇ ਕੱਚਾ ਥਾਂ ਨਹੀਂ ਮਾਸਾ, ਕਿਤੇ ਪੈਰਾਂ ਨੂੰ ਇੰਨੀ ਮਿੱਟੀ ਨਹੀਂ ਲੱਗਦੀ। ਜੇ ਕਿਤੇ ਉਹੋ ਜਿਹੇ ਘਰ 'ਚ ਚੱਲ ਗਏ ਕੋਈ ਮਾੜੇ ਮੋਟੇ ਤੇ ਕਿੱਦਾਂ ਉੱਥੇ ਮੈਂ ਰਵਾਂਗੀ, ਕੀ ਕਰਾਂਗੀ?
ਕੋਈ ਆਦਤਾਂ ਤੇ ਹੁਣ ਬਦਲਣੀਆਂ ਪੈਣੀਆਂ ਵਾ। ਚੱਲ ਜੇ ਮਾੜੀ ਮੋਟੀ ਜ਼ਮੀਨ ਥੋੜੀ ਬਹੁਤੀ ਬਚ ਜੂਗੀ, ਕੋਈ ਦੋ ਕਮਰੇ ਉੱਥੇ ਪਾ ਲਾਂਗੇ, ਠੀਕ ਆ ਕਿ ਨਹੀਂ? ਇੱਕ ਨੂੰਹ ਪੁੱਤ ਦਾ ਹੋ ਜਾਊਗਾ, ਇੱਕ ਸਾਡਾ ਹੋ ਜਾਊਗਾ। ਹੁਣ ਆਹ ਐਸ ਗਲੈਸੀਆਂ ਤੇ ਨਹੀਂ ਲੱਭਣੀਆਂ, ਇਹ ਤਾਂ ਟਾਈਮ ਗਿਆ ਲੰਘ।
ਹਾਏ ਰੱਬਾ, ਕਿਤੇ ਕੋਈ ਢੋ ਮੇਲਾ ਲਾ ਹਾਂ, ਘਰ ਹੀ ਬਚ ਜੇ।
ਰੱਬ ਹੁਣ ਕੀ ਕਰੇ, ਰੱਬ ਨੇ ਤਾਂ ਸਾਰਾ ਕੁਝ ਦਿੱਤਾ ਸੀ ਪਰ ਵਰਤਿਆ ਨਹੀਂ ਅਸੀਂ।
ਏਡੀ ਵੀ ਨਹੀਂ ਗੱਲ।
ਨਜਾਇਜ਼ ਫਾਇਦਾ ਲਿਆ ਹਰ ਚੀਜ਼ ਦਾ।
ਰੱਬ ਸਾਰਿਆਂ ਦਾ ਵਾ। ਕਦੇ ਨਾ ਕਦੇ ਰੱਬ ਗਰੀਬ ਦੀ ਵੀ ਸੁਣ ਲੈਂਦਾ। ਜੇ ਅਸੀਂ ਗਰੀਬ ਹੋ ਗਏ ਆ ਨਾ, ਕੋਈ ਨਹੀਂ, ਰੱਬ ਜ਼ਰੂਰ ਸਾਥ ਦਊਗਾ। ਤੁਸੀਂ ਬਹੁਤਾ ਫਿਕਰ ਨਾ ਕਰਿਆ ਕਰੋ। ਜੇ ਤੁਸੀਂ ਬਿਮਾਰ ਹੋ ਗਏ ਤੇ ਮੈਨੂੰ ਕਿਹਨੇ ਹੌਸਲਾ ਦੇਣਾ? ਜੇ ਮੁੰਡਾ ਵਾ, ਉਹ ਮੈਨੂੰ ਓਦਾਂ ਨਹੀਂ ਖਵਾ ਕੇ ਖੁਸ਼, ਤੇ ਜੇ ਵਹੁਟੀ ਆ, ਆਹ 2-3 ਦਿਨ ਹੋ ਗਏ ਈ, ਉਧਰ ਮੈਨੂੰ ਉੱਥੇ ਪਿੱਛੇ ਬਿਠਾਲ ਕੇ ਤੇ ਪੁੱਛਣ ਡਈ, ਮੰਮੀ, ਮੈਂ ਤੁਹਾਡੀ ਧੀ ਆ, ਮੈਨੂੰ ਦੱਸੋ ਕੀ ਗੱਲਬਾਤ ਵਾ, ਪਿੰਦਰ ਕਿਉਂ ਸ਼ਰਾਬ ਪੀਣ ਡੈ ਪਿਆ ਵਾ? ਤੁਸੀਂ ਕਿੰਨੇ ਦਿਨ ਹੋ ਗਏ ਜਦੋਂ ਦੇ ਮਾਸੀ ਕੋ ਆਏ ਜੇ, ਚੁੱਪ ਚੁੱਪ ਰਹਿੰਦੇ ਜੇ। ਜੇ ਮੈਂ ਤੁਹਾਡੀ ਧੀ ਆ ਤੇ ਮੈਨੂੰ ਸੱਚ ਦੱਸ ਦਿਓ। ਮੈਂ ਫੇਰ ਪਰਦਾ ਪਾਇਆ।
ਅਜੇ ਤਾਂ ਉਹਨੂੰ ਪਤਾ ਨਹੀਂਗਾ ਸਾਰੀ ਗੱਲ ਦਾ, ਜਿੱਦਣ ਉਹਦੇ ਸਾਹਮਣੇ ਗੱਲ ਸਾਰੀ ਖੁੱਲੀ, ਉਹਨੇ ਕੀ ਪਤਾ ਕਿਹੜੇ ਮੂੰਹ ਬੋਲਣਾ ਵਾ। ਮੈਨੂੰ ਤੇ ਇਹ ਡਰ ਪਿਆ ਵਾ, ਸਾਡਾ ਘਰ ਵੀ ਜਾਣਾ, ਸਾਡੀ ਜ਼ਮੀਨ ਵੀ ਜਾਣੀ ਆ, ਮੁੰਡਾ ਵੀ ਹੁਣ ਸਾਡਾ ਸਮਝ ਲੈ ਵੀ ਸਾਡੇ ਹੱਥੋਂ ਨਿਕਲ ਗਿਆ, ਤੇ ਨੂੰਹ ਦਾ ਕੋਈ ਪਤਾ ਨਹੀਂ, ਨੂੰਹ ਇੱਥੇ ਰਹੇ ਕਿ ਜਾਂ ਕੀ ਕਰੇ।
ਹਾਏ, ਏਦਾਂ ਨਾ ਕਰੋ, ਸੁੱਖੀ ਸਾਂਦੀ ਭੈਣਾਂ ਮੇਰੀਆਂ ਅੱਖਾਂ ਦੇ ਸਾਹਮਣੇ ਜੀਂਦੇ ਵਸਦੇ ਦਿਖਣ। ਮਾੜਾ ਪਾ ਲਾਂਗੇ, ਮਾੜਾ ਖਾ ਲਾਂਗੇ, ਮਾੜਾ ਹੰਢਾ ਲਾਂਗੇ, ਕੋਈ ਗੱਲ
ਉਹ ਚੱਲ ਛੱਡ ਠਾਂ, ਅੱਗੇ ਬੜੀ ਟੈਨਸ਼ਨ ਪਈ ਆ, ਜੋ ਹੋਊ ਵੇਖੀ ਜਾਊ, ਹੁਣ ਕੀ ਕਰੀਏ।
ਐਡੀ ਚੰਗੀ ਮੈਨੂੰ ਨੂੰਹ ਮਿਲੀ ਸੀ, ਜੇ ਉਹਨੂੰ ਨਿਆਣੀ ਨੂੰ ਪਤਾ ਲੱਗੂਗਾ ਕੀ ਸੋਚੇਗੀ? ਕਿੰਨੀ ਛਿੰਦੀ ਲਾਡਲੀ ਰੱਖੀ ਸੀ। ਮੈਨੂੰ ਤਾਂ ਹੁਣ ਧਰਤੀ ਵੇਲ ਨਹੀਂ ਦੇਣ ਡਈ, ਕਰਾਂ ਤੇ ਕਰਾਂ ਕੀ?
ਇਹ ਕੋਈ ਬਦਨਾਮੀ ਸਾਡੇ ਕਰਮਾਂ 'ਚ ਲਿਖੀ ਜਿਹੜੀ ਰੱਬ ਦਵਾਉਣ ਡਿਆ ਵਾ, ਠੀਕ ਹੈ ਕਿ ਨਹੀਂ?
ਖਰੇ ਕਿੰਨਾ ਕੁ ਪਿਛਲੇ ਜਨਮ 'ਚ ਮਾੜੇ ਕੰਮ ਕੀਤੇ ਹੋਣਗੇ ਜਿਹੜਾ ਹੁਣ ਦੁੱਖ ਮਿਲ ਗਿਆ ਵਾ।
ਪਿਛਲੇ ਦਾ ਪਤਾ ਨਹੀਂ, ਐਸ ਤੇ ਕੀਤੇ ਹੀ ਹੈ ਨਾ। ਕਰਜ਼ਾ ਜਿਹੜਾ ਨਾ ਇਹ ਕੋਹੜ ਵਾ, ਇਹ ਲੈਣਾ ਨਹੀਂ ਚਾਹੀਦਾ ਕਦੀ ਵੀ। ਇਹ ਨਹੀਂ ਜੇ ਲੱਥਦਾ ਮੁੜ ਕੇ। ਨਾ ਨਾ ਨਾ।
ਆਪਣੇ ਤੇ ਮਨ 'ਚ ਇਹੋ ਹੀ ਸੀ ਵੀ ਚੱਲ ਕੋਈ ਨਹੀਂ, ਫਸਲ ਤੋਂ ਪੁੱਠ ਸਿੱਧ ਹੋ ਹੀ ਜਾਂਦੀ ਹੈ। ਹੁਣ ਕੀ ਪਤਾ ਵੀ ਏਦਾਂ ਹੋ ਜਾਣਾ ਸਾਡੇ ਨਾਲ।
ਫਸਲਾਂ 'ਚੋਂ ਤੇ ਬਚਦਾ ਹੀ ਕੱਖ ਨਹੀਂਗਾ, ਰੋਟੀ ਪਾਣੀ ਹੈ ਮਸਾਂ। ਜਰਾ ਕੁ ਪੈਸਾ ਦੇ ਥੱਲੇ ਬੰਦਾ ਆ ਗਿਆ, ਦੱਬਿਆ ਗਿਆ, ਫਿਰ ਉਹ ਨਹੀਂ ਨਿਕਲਦਾ। ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਂਦੀ ਆ, ਵਾਹੀਆਂ 'ਚੋਂ ਕੋਈ ਬਚਣ ਡਿਆ ਵਾ ਤੇ ਕਰਜ਼ਾ ਕਿੱਥੋਂ ਲੱਥਣਾ ਹੈ ਇੰਨਾ? ਥੋੜਾ ਬਹੁਤਾ ਹੁੰਦਾ ਤੇ ਚੱਲ ਪੁੱਠ ਸਿੱਧ ਹੋ ਵੀ ਜਾਂਦੀ।
ਹੁਣ ਅਸੀਂ ਕੀ ਕਰਾਂਗੇ? ਸਾਡੇ ਮਾਂ ਪਿਓ ਨੇ ਸਾਨੂੰ ਨਿੱਕੀਆਂ ਨਿੱਕੀਆਂ ਖੁਸ਼ੀਆਂ ਦੇਣ ਦੇ ਮਾਰਿਆਂ ਨੇ ਨਾ ਸਭ ਕੁਛ ਹੀ ਉਜਾੜ ਕੇ ਰੱਖ ਲਿਆ ਵਾ। ਇੰਨਾ ਤੇ ਇਹਨਾਂ ਨੇ ਸੋਚਿਆ ਹੀ ਨਹੀਂ ਨਾ ਕਿ ਅਸੀਂ ਕਰਨ ਕੀ ਡਏ ਆ। ਹੁਣ ਤੇ ਅਸੀਂ ਲਿਆ ਲਿਆ ਕੇ ਤੇ ਵਰਤੀ ਜਾਂਦੇ ਆ ਤੇ ਬਾਅਦ ਵਿੱਚ ਅਸੀਂ ਦੇਣੇ ਕਿੱਥੋਂ ਆ? ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ ਵੀ ਹੁਣ ਕੀ ਬਣੂਗਾ ਸਾਡਾ। ਇੱਕ ਹਿਸਾਬ ਦੇ ਤੇ ਹੁਣ ਅਸੀਂ ਸੜਕ ਤੇ ਹੀ ਆ ਗਏ ਆ। ਮੈਂ ਵੀ ਸੋਚਾਂ ਕਿ ਪਿੰਦਰ ਕਿਹੜੀ ਗੱਲੋਂ ਇਹੋ ਜਿਹਾ ਕੰਮ ਕਰਨ ਲੱਗ ਪਏ ਆ। ਪਹਿਲਾਂ ਤੇ ਕਦੀ ਇਹਨਾਂ ਨੇ ਕੁਝ ਕੀਤਾ ਨਹੀਂ। ਇਹੋ ਟੈਨਸ਼ਨ ਹੀ ਉਹਨਾਂ ਨੂੰ ਵੀ। ਹੱਦ ਹੋ ਗਈ ਪਰ ਉਹਨਾਂ ਵਾਲੀ ਵੀ। ਏਦਾਂ ਕੀਤਾ ਸਾਰਾ ਕੁਝ ਹੱਲ ਥੋੜੀ ਹੋ ਜਾਣਾ ਵਾ। ਬੰਦਾ ਬਹਿ ਕੇ ਸਾਰਾ ਪਰਿਵਾਰ ਸਲਾਹ ਕਰਦਾ ਵੀ ਹੁਣ ਕੀ ਕਰੀਏ। ਤਾਂ ਹੀ ਨਹੀਂ ਮੈਨੂੰ ਕੁਝ ਦੱਸਦੇ ਹੈਗੇ, ਸਾਰੇ ਖਿਝੇ ਪੈਂਦੇ ਸੀ। ਲੈ ਭਲਾ ਦੱਸ, ਮੈਂ ਕਿਹੜੀ ਤੇਰੀ ਦੁਸ਼ਮਣ ਹਾਂ? ਜੇ ਮੈਨੂੰ ਦੱਸ ਦਿੰਦੇ ਤੇ ਤਾਂ ਕੀ ਹੋ ਜਾਣਾ ਸੀ? ਹੁਣ ਵੀ ਤੇ ਮੈਨੂੰ ਪਤਾ ਲੱਗ ਹੀ ਗਿਆ ਵਾ ਨਾ, ਕਿੰਨੇ ਕੁ ਦਿਨ ਛੁਪਾ ਕੇ ਰੱਖ ਲੈਣਾ ਸੀ ਮੇਰੇ ਤੋਂ।